ਸਤਿ ਸ੍ਰੀ ਅਕਾਲ ਜੀ। ਮੌਸਮ ਬਦਲ ਰਿਹਾ ਹੈ ਤੇ ਨਾਲ ਹੀ ਆ ਰਹੀਆਂ ਨੇ ਛੋਟੀਆਂ-ਛੋਟੀਆਂ ਬਿਮਾਰੀਆਂ, ਜਿਵੇਂ ਖੰਘ, ਜ਼ੁਕਾਮ, ਥਕਾਵਟ। ਪਰ ਤੁਸੀਂ ਚਿੰਤਾ ਨਾ ਕਰੋ, ਅੱਜ ਮੈਂ ਲੈ ਕੇ ਆਈ ਹਾਂ ਤੁਹਾਡੇ ਲਈ ਪੰਜ ਅਜਿਹੇ ਨੁਸਖੇ ਜੋ ਤੁਸੀਂ ਵਰਤ ਕੇ ਸਿਹਤਮੰਦ ਰਹੋਗੇ। ਸਾਡਾ ਪਹਿਲਾ ਨੁਕਤਾ ਹੈ ਅਦਰਕ ਸ਼ਹਿਦ ਦਾ ਸੇਵਨ। ਇੱਕ ਛੋਟਾ ਚਮਚਾ ਅਦਰਕ ਦਾ ਰਸ ਲਓ, ਇਸ ਵਿੱਚ ਅੱਧਾ ਚਮਚਾ ਸ਼ਹਿਦ ਮਿਲਾਓ। ਰੋਜ਼ ਸਵੇਰੇ ਖਾਲੀ ਪੇਟ ਪੀਓ। ਖੰਘ ਅਤੇ ਗਲੇ ਦੀ ਖਰਾਸ਼ ਵਿੱਚ ਇਹ ਬਹੁਤ ਲਾਭਕਾਰੀ ਹੈ। ਸਾਡਾ ਦੂਜਾ ਨੁਕਤਾ ਹੈ ਗੁਨਗੁਨੇ ਪਾਣੀ ਦੇ ਨਾਲ ਗਰਾਰੇ। ਗਰਮ ਪਾਣੀ ਵਿੱਚ ਅੱਧਾ ਚਮਚਾ ਨਮਕ ਪਾਓ ਤੇ ਦਿਨ ਵਿੱਚ ਦੋ ਵਾਰ ਗਰਾਰੇ ਕਰੋ। ਗਲੇ ਦੀ ਸੂਜਨ ਅਤੇ ਗਲੇ ਦਾ ਦਰਦ ਦੂਰ ਹੋ ਜਾਵੇਗਾ। ਨੰਬਰ 3 ਤੇ ਹੈ ਤੁਲਸੀ ਅਤੇ ਕਾਲੀ ਮਿਰਚ ਵਾਲੀ ਚਾਹ। ਚਾਹ ਬਣਾਉਂਦੇ ਸਮੇਂ ਪੰਜ ਪੱਤੇ ਤੁਲਸੀ ਦੇ ਪਾਓ ਤੇ ਦੋ ਕਾਲੀਆਂ ਮਿਰਚਾਂ ਪਾਓ। ਇਸ ਦੀ ਚਾਹ ਬਣਾ ਕੇ ਦਿਨ ਵਿੱਚ ਦੋ ਵਾਰੀ ਪੀਓ। ਤੁਹਾਡਾ ਜ਼ੁਕਾਮ, ਖਾਂਸੀ ਤੇ ਥਕਾਵਟ ਦੂਰ ਹੋ ਜਾਵੇਗੀ। ਨੰਬਰ 4 ਤੇ ਹੈ ਨਾਰੀਅਲ ਤੇਲ ਨੱਕ ਵਿੱਚ ਪਾਉਣਾ। ਤੁਸੀਂ ਸਵੇਰੇ ਤੇ ਰਾਤ ਦੇ ਸਮੇਂ ਨੱਕ ਅੰਦਰ ਥੋੜ੍ਹਾ ਜਿਹਾ ਨਾਰੀਅਲ ਦਾ ਤੇਲ ਨੱਕ ਅੰਦਰ ਪਾਓ। ਇਸ ਦੇ ਨਾਲ ਨੱਕ ਦੀ ਖੁਸ਼ਕੀ ਅਤੇ ਵਾਇਰਲਸ ਅੰਦਰ ਨਹੀਂ ਜਾਂਦਾ ਤੇ ਨੱਕ ਜੋ ਬੰਦ ਹੋਇਆ ਹੁੰਦਾ ਹੈ, ਉਸ ਵਿੱਚ ਵੀ ਰਾਹਤ ਮਿਲਦੀ ਹੈ। ਨੰਬਰ 5 ਤੇ ਹੈ ਤੁਲਸੀ ਗਲੋਏ ਦਾ ਕਾੜ੍ਹਾ। ਇੱਕ ਡੰਡੀ ਗਲੋਏ ਦੀ ਲਓ, ਪੰਜ ਪੱਤੇ ਤੁਲਸੀ ਦੇ ਪਾ ਕੇ ਉਬਾਲੋ ਤੇ ਜਦੋਂ ਪਾਣੀ ਅੱਧਾ ਰਹਿ ਜਾਵੇ ਤਾਂ ਇਸ ਨੂੰ ਪੀਓ। ਬਦਲਦੇ ਮੌਸਮ ਵਿੱਚ ਇਹ ਬਹੁਤ ਲਾਭਕਾਰੀ ਹੈ। ਜੇ ਤੁਸੀਂ ਵੀ ਬਦਲਦੇ ਮੌਸਮ ਵਿੱਚ ਤੰਦਰੁਸਤ ਰਹਿਣਾ ਚਾਹੁੰਦੇ ਹੋ ਤਾਂ ਇਹ ਪੰਜ ਨੁਕਤੇ ਰੋਜ਼ ਅਪਣਾਓ ਤੇ ਨਾਲ ਹੀ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲੋ ਤੇ ਹੋਰ ਲੋਕਾਂ ਨਾਲ ਵੀ ਸਾਂਝੇ ਕਰੋ ਤਾਂ ਕਿ ਲੋਕ ਸਿਹਤਮੰਦ ਰਹਿਣ। ਪਲੀਜ਼ ਸਾਡੇ ਚੈਨਲ ਨੂੰ ਨਾਲ ਹੀ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।